ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਵਿੱਚ ਪਿੰਡ ਪਿਲਖਣੀ ਵਿਖੇ ਕਿਸਾਨਾਂ ਦੀ ਭਰਵੀਂ ਮੀਟਿੰਗ ਸੱਦੀ ਗਈ ਹੈ, ਜਿਸ ਵਿੱਚ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਤੇ ਪੰਜਾਬ ਮਹਿਲਾ ਮੋਰਚਾ ਪ੍ਰਧਾਨ ਬੀਬਾ ਜੈ ਇੰਦਰ ਕੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇਸ ਸਮੇਂ ਸੰਬੋਧਿਤ ਕਰਦੇ ਹੋਏ ਜਗਦੀਸ਼ ਕੁਮਾਰ ਜੱਗਾ ਨੇ ਕਿਹਾ ਕਿ ਸਰਕਾਰ ਕਿਸਾਨਾਂ ਦੀ ਜ਼ਮੀਨ ਖੋਹਣ ਦੀ ਸਾਜ਼ਿਸ਼ ਕਰ ਰਹੀ ਹੈ। ਇਸ ਤਹਿਤ ਉਹਨਾਂ ਨੇ ਕਿਸਾਨਾਂ ਨੂੰ ਇਸ ਬਦਲੇ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਭਵਿੱਖ ਵਿੱਚ ਸਿਰਫ ਪਲਾਟ ਦੇਣ ਦੀ ਗੱਲ ਜਿਹੜੀ ਕਿ ਕਹੀ ਜਾ ਰਹੀ ਹੈ, ਉਸ ਦਾ ਇਸ ਦਾ ਵਿਰੋਧ ਕਰਦੇ ਹੋਏ ਦੱਸਿਆ ਕਿ ਅਸੀਂ ਰਾਜਪੁਰਾ ਹਲਕੇ ਦੀ ਇੱਕ ਇੰਚ ਜ਼ਮੀਨ ਵੀ ਸਰਕਾਰ ਨੂੰ ਲੈਣ ਨਹੀਂ ਦੇਵਾਂਗੇ। ਦੱਸ ਦਈਏ, ਪਿੰਡ ਪਿਲਖਣੀ, ਉਕਸੀ ਜੱਟਾਂ, ਦੇਵੀ ਨਗਰ ਅਤੇ ਖਾਨਪੁਰ ਪਿੰਡ ਤੋਂ ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚੇ ਨੇ।
ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਹੈ ਜੀ, ਇਹ ਜਿਹੜੀ ਪੰਜਾਬ ਸਰਕਾਰ ਨੇ ਚਾਲੀ ਹਜ਼ਾਰ ਏਕੜ ਐਕਵਾਇਰ ਕੀਤਾ ਹੈਗਾ, ਉਹਦੇ ਵਿੱਚੋਂ ਪਟਿਆਲੇ ਹਲਕੇ ਵਿੱਚ ਇੱਕ ਹਜ਼ਾਰ ਇੱਕ ਸੌ ਪੰਜਾਹ ਏਕੜ ਹੈਗੀ ਹੈ ਔਰ ਇੱਕ ਪਿੰਡ ਆ ਹੈਗਾ ਜਿੱਥੇ ਅਸੀਂ ਬੈਠੇ ਹੋਏ ਹਾਂ। ਅਸੀਂ ਅੱਜ ਜਾਗਰੂਕ ਕਰਨ ਆਏ ਸੀ ਲੋਕਾਂ ਨੂੰ ਕਿ ਲੈਂਡ ਜਿਹੜੀ ਇਹ ਪੂਲਿੰਗ ਪਾਲਿਸੀ ਹੈਗੀ ਹੈ, ਇਹਦੇ ਕੀ ਕੀ ਅਹ, ਕੀ ਕਹਿੰਦੇ ਹੈਗੇ, ਗਵਰਨਮੈਂਟ ਨੇ ਕੀ ਕੀ ਅਕਵਾਇਰਿੰਗ ਲਈ ਕੀ ਦੱਸਿਆ ਹੈਗਾ, ਜਿਹੜੇ ਨੋਰਮਸ ਕੱਢੇ ਨੇ। ਤਾਂ ਉਸ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਹੈ ਕਿ ਜੋ ਥੋ- ਤੁਸੀਂ ਸੋਚ ਰਹੇ ਹੋ ਕਿ ਸਾਰੇ ਪੰਜ ਕਿੱਲੇ, ਕਿਸੇ ਦਾ ਪੰਜ ਕਿੱਲੇ ਹੈ, ਸਾਰੇ ਤੇ ਪੈਸੇ ਮਿਲਣਗੇ, ਉਹ ਅਸਲੀਅਤ ਨਹੀਂ ਹੈ। ਔਰ ਇੱਥੇ ਦੀ ਜਿਹੜੀ ਪੰਚਾਇਤ ਹੈਗੀ ਹੈ, ਉਹ ਅੱਜ ਐਸਡੀਐਮ ਨੂੰ ਵੀ ਮਿਲ ਕੇ ਆਈ ਸੀਗੀ ਔਰ ਐਸਡੀਐਮ ਸਾਹਿਬ ਨੇ ਵੀ ਉਹਨਾਂ ਨੂੰ ਕੁਝ ਚੀਜ਼ਾਂ ਦੱਸੀਆਂ ਨੇ। ਪਰ ਅੱਜ ਕੱਲ ਦੀ ਜਿਹੜੀ ਸਾਡੀ ਜਨਤਾ ਹੈਗੀ ਹੈ, ਸਾਡੇ ਕਿਸਾਨ ਹੈਗੇ, ਸਾਡੇ ਭਾਈ ਬੜੇ ਅਵੇਅਰ ਨੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਤਾਂ ਜੋ ਪਾਲਿਸੀ ਸਰਕਾਰ ਨੇ ਕੱਢੀਆਂ ਨੇ, ਉਹ ਜਾਣੂ ਹੋ ਗਏ ਨੇ ਉਹਨਾਂ ਦੀਆਂ। ਔਰ ਜੋ ਇਹ ਕਿਸਾਨ ਸਾਡੇ ਭਾਈ ਅੱਗੇ ਆਣਗੇ, ਜੋ ਇਹਨਾਂ ਦਾ ਸਿਸਟਮ ਬਣੇਗਾ, ਜੋ ਇਹ ਚਾਹਣਗੇ, ਇਹ ਅੱਗੇ ਲੱਗਣ, ਅਸੀਂ ਇਹਨਾਂ ਦੇ ਪਿੱਛੇ।
ਅੱਜ ਅਸੀਂ ਜਿਹੜੀ ਲੈਂਡ ਲੈਂਡ ਪੂਲਿੰਗ ਪਾਲਿਸੀ ਜਿਹੜੀ ਸਰਕਾਰ ਨੇ ਬਣਾਈ ਹੈ, ਤੇ ਅਸੀਂ ਅੱਜ ਜਿਹੜਾ ਉਹਨਾਂ ਨੇ ਬਣਾਈ ਹੈ, ਅਸੀਂ ਜਿਹੜੇ ਮੇਰੇ ਆਪਣੇ ਹਲਕਾ ਰਾਜਪੁਰਾ 'ਚ ਸਾਡੇ ਚਾਰ ਪਿੰਡ ਆਉਂਦੇ ਆ, ਦੇਵੀ ਨਗਰ, ਉਕਸੀ ਸੈਣੀਆਂ, ਉਕਸੀ ਜੱਟਾ ਤੇ ਪਿਲਖਣੀ। ਅਸੀਂ ਅੱਜ ਪਿਲਖਣੀ ਵਿਖੇ ਖੜੇ ਆ, ਜਿਹੜੇ ਕਿ ਸਾਡੇ ਸਤਿਕਾਰਯੋਗ ਅ, ਬੀਬਾ ਜੈਇੰਦਰ ਕੌਰ ਜੀ ਅੱਜ ਇਹਨਾਂ ਨੂੰ ਦੱਸਣ ਆਏ ਆ ਪਾਲਿਸੀ ਬਾਰੇ ਵੀ ਇਸ ਪਾਲਿਸੀ ਜਿਹੜੀ ਹੈ ਕੋਈ ਇਹ ਲੋਕਾਂ ਦੇ ਹਿੱਤਾਂ 'ਚ ਜਾਂ ਕਿਸਾਨਾਂ ਦੇ ਹਿੱਤਾਂ ਵਿੱਚ ਨਹੀਂ ਹੈ। ਇਹ ਕਿਸਾਨਾਂ ਨੂੰ ਲੁੱਟਣ ਵਾਸਤੇ ਤੇ ਉਹਨਾਂ ਨੂੰ ਮਾਰਨ ਵਾਸਤੇ ਜਿਹੜੀ ਪਾਲਿਸੀ ਆਈ ਹੈ। ਤੇ ਅਸੀਂ ਉਹ ਲੋਕਾਂ ਨੂੰ ਅੱਜ ਸਾਰੇ ਜਿੰਨੇ ਵੀ ਪਿੰਡ ਸਾਡੇ ਹਲਕੇ ਚ ਆਉਂਦੇ ਆ, ਉਹਨਾਂ ਨੂੰ ਅੱਜ ਅਸੀਂ ਜਾਗਰੂਕ ਕਰਿਆ ਵੀ ਇਹ ਪਾਲਿਸੀ ਦੇ ਖਾਮੀਆਂ ਨੇ। ਜਿਵੇਂ ਕਿ ਮੈਂ ਬੋਲਦੇ ਹੋਏ ਵੀ ਦੱਸਿਆ ਵੀ ਜਿਹੜੀ ਇੱਕ ਏਕੜ ਜ਼ਮੀਨ ਜਿਹੜੀ ਐਕਵਾਇਰ ਕਰਨਗੇ ਤਾਂ ਉਹਦੇ ਵਿੱਚੋਂ ਕਿਸਾਨ ਨੂੰ ਇੱਕ ਹਜ਼ਾਰ ਗੱਜ ਰੈਜ਼ੀਡੈਂਸ਼ਲੀ ਤੇ ਦੋ ਸੌ ਗੱਜ ਕਮਰਸ਼ੀਅਲ ਦੇਣਗੇ। ਦੋਸਤੋ, ਇਹਨਾਂ ਨੂੰ ਪੁੱਛੋ ਵੀ ਇਹ ਤੁਸੀਂ ਚਾਲੀ ਹਜ਼ਾਰ ਏਕੜ ਪੰਜਾਬ ਵਿੱਚ ਐਕਵਾਇਰ ਕਰ ਰਹੇ ਹੋ ਤਾਂ ਇਹ ਕਿੱਥੋਂ ਲੋਕ ਲੈ ਕੇ ਆਓਗੇ? ਚਾਲੀ ਹਜ਼ਾਰ ਏਕੜ ਵਾਸਤੇ ਕਿੱਥੇ ਰਹਿਣਗੇ? ਇਹ ਸਾਰੀ ਲੁੱਟਣ ਦੀ ਪਾਲਿਸੀ ਹੈ। ਲੁੱਟਣ ਦੀ ਪਾਲਿਸੀ ਕਿਵੇਂ ਹੈ? ਇਹਨਾਂ ਨੇ ਇੱਕ ਵਾਰੀ ਜ਼ਮੀਨਾਂ ਐਕਵਾਇਰ ਕਰਕੇ ਇਹਨਾਂ ਨੇ, ਮੈਂ ਮੰਨਦਾ ਵੀ ਇਹ ਚੀਜ਼ ਲਿਖੀ ਹੋਈ ਹੈ, ਜਿਹੜਾ ਐਕਵਾਇਰ ਨਹੀਂ ਕਰਨ ਐਕਵਾਇਰ ਨਹੀਂ ਕਰਨਾ ਕਰਨਾ ਚਾਹੁੰਦਾ, ਉਹ ਸਾਨੂੰ ਲਿਖ ਕੇ ਦੇ ਦੇਵੇ। ਮੈਂ ਗਰੰਟੀ ਦਿੰਦਾ, ਇਹਨਾਂ ਨੇ ਕੋਈ ਕਿਸਾਨ ਲਿਖ ਕੇ ਵੀ ਦੇ ਦੇਗਾ ਤਾਂ ਉਹਦੀ ਜ਼ਮੀਨ ਕੋਈ ਵਾਪਸ ਨਹੀਂ ਹੋਣ ਲੱਗੀ। ਤੇ ਇਹਨਾਂ ਨੇ ਅਹ, ਦੂਜੇ ਦੂਜੇ ਤਰੀਕੇ ਤੋਂ ਇਹ ਸਾਰੀ ਜਿਹੜੀ ਗਵਰਨਮੈਂਟ ਚੱਲ ਰਹੀ ਹੈ ਅੱਜ ਦੀ ਡੇਟ 'ਚ, ਇਹ ਸਾਰੀ ਦਿੱਲੀ ਤੋਂ ਚੱਲ ਰਹੀ ਹੈ, ਕੋਈ ਪੰਜਾਬ ਤੋਂ ਨਹੀਂ ਚੱਲ ਰਹੀ। ਇਹ ਸਿਰਫ ਲੁੱਟਣ ਦਾ ਤਰੀਕਾ ਹੈ ਕਿ ਇੱਥੋਂ ਅਸੀਂ ਪੈਸਾ ਇਕੱਠਾ ਕਰਕੇ ਅਸੀਂ ਹੋਰ ਸਟੇਟਾਂ 'ਚ ਇਲੈਕਸ਼ਨ ਲੜਨਾ ਹੈ, ਹੋਰ ਇਲੈਕਸ਼ਨ ਲੜਨ ਵਾਸਤੇ ਅਸੀਂ ਪੰਜਾਬ ਤੋਂ ਪੈਸਾ ਇਕੱਠਾ ਕਰ ਲਏ, ਉਹਦੇ ਵਾਸਤੇ। ਮੈਂ ਤਾਂ ਬੋਲਦੇ ਹੋਏ ਵੀ ਕਿਹਾ, ਅਸੀਂ ਪਹਿਲਾਂ ਵੀ ਖੜਦੇ ਆਏ ਹਾਂ। ਮੈਂ ਆਪਣੀ ਗੱਲ ਕਰਾਂ, ਅਸੀਂ ਪਹਿਲਾਂ ਵੀ ਕਿਸਾਨਾਂ ਨਾਲ ਖੜਦੇ ਆਏ ਹਾਂ ਤੇ ਖੜਾਂਗੇ। ਇਹਨਾਂ ਵਾਸਤੇ ਸਾਨੂੰ ਜਾਨ ਵੀ ਦੇਣੀ ਪਵੇ, ਅਸੀਂ ਜਾਨ ਵੀ ਦੇਵਾਂਗੇ ਤੇ ਜਾਮ ਚੱਕਾ ਵੀ ਜਾਮ ਕਰਨਾ ਪਵੇ, ਚੱਕੇ ਵੀ ਜਾਮ ਕਰਾਂਗੇ। ਹਾਈ ਕੋਰਟ, ਮਾਨਯੋਗ ਹਾਈ ਕੋਰਟ ਜਾਣਾ ਪਵੇ, ਹਾਈ ਕੋਰਟ ਵੀ ਜਾਵਾਂਗੇ। ਇਹ ਮੇਰਾ ਵਾਅਦਾ।
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।